ਹਾਂਜੀ, ਅੱਜ ਆਪਾਂ ਕੀਤਾ ਸੀ ਟੌਪ ਰੈਡੀ ਤੇ ਇਹ ਹੈਗਾ ਡਬਲ ਐਕਸਲ ਸਾਈਜ਼ ਦਾ ਤੇ ਇਹ ਆਪਾਂ ਨੇ ਇਹਦੇ ਜਿਹੜੇ ਬੈਨ ਕਾਲਰ ਜਿਹੜੀ ਫਲੈਟ ਬੈਨ ਲਾਉਣੀ ਹੈ, ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਗਲਾ ਚੌੜਾ ਮਿਣਾਂਗੇ। ਇਹਦੇ ਆਪਣਾ ਚੌੜਾਈ ਸਾਢੇ ਅੱਠ ਰੱਖੀ ਹੈ ਤੇ ਇਹ ਆਪਣਾ ਜਿਹੜਾ ਗੋਲ ਗਲਾ ਇਸ ਤਰੀਕੇ ਨਾਲ ਆਪਣੇ ਲੱਗਣਾ ਤੇ ਆਪਾਂ ਗੋਲ ਗਲੇ ਤੇ ਬੈਨ ਕਟਿੰਗ ਕਰਾਂਗੇ। ਤੇ ਆਪਣਾ ਜਿਹੜਾ ਸਾਢੇ ਪੰਜ ਆਪਾਂ ਨੇ ਨੀਵਾਂ ਇਸ ਤਰ੍ਹਾਂ ਨੀਚਾ ਇਹਨੂੰ ਕੱਟਿਆ ਤੇ ਡਬਲ ਐਕਸਲ ਦੇ ਹਿਸਾਬ ਨਾਲ ਕੁੜਤਾ ਸਟਿਚਿੰਗ ਕੀਤਾ। ਤੇ ਇਹਨੂੰ ਆਪਾਂ ਗੋਲ ਗਲੇ ਤੋਂ ਕਿਵੇਂ ਬੈਨ ਤਿਆਰ ਕਰਨੀ ਹੈ ਉਹ ਆਪਾਂ ਦੱਸਾਂਗੇ। ਇਹਦਾ ਹੈਗਾ ਜਿਹੜਾ ਤੀਰਾ ਸਤਾਰਾਂ ਆ, ਸਤਾਰਾਂ ਇੰਚ ਹੈ ਤੇ ਇੱਥੋਂ ਆਪਾਂ ਨੇ ਜਿਹੜਾ ਗੋਲ ਗਲਾ ਆਪਣੇ ਕੋਲ ਇਹ ਕਿੰਨੇ ਚੌੜਾਈ ਹੈ, ਇਹ ਆਪਣੀ ਹੈਗੀ ਆ ਛੇ, ਸਾਢੇ ਕੁ ਛੇ ਹੈ ਤੇ ਆਪਾਂ ਨੇ ਇਹ ਜਿਹੜਾ ਹੈਗਾ ਸਾਢੇ ਅੱਠ ਹੈ ਤੇ ਆਪਾਂ ਨੂੰ ਹੁਣ ਇਹਨੂੰ ਮਿਣ ਕੇ ਦੇਖਾਂਗੇ ਜੀ ਗੋਲ ਗਲੇ ਤੇ ਆਪਣੇ ਜਿਹੜਾ ਬੈਨ ਕਿਵੇਂ ਰੈਡੀ ਹੋਊਗੀ। ਤੇ ਇਸ ਤਰੀਕੇ ਨਾਲ ਆਪਾਂ ਨਾਲ ਰੱਖ ਲੈਣੀ ਹੈ ਮਿਣ ਕੇ। ਤੇ ਇਹ ਹੈਗਾ ਇਹਦਾ ਸੈਂਟਰ ਤੇ ਆਪਣੀ ਇਹ ਘੱਟ ਰਹੀ ਹੈ ਉੱਪਰੋਂ ਬੁਕਰਮ ਤੇ ਇਹ ਆਪਾਂ ਵਿਚਾਲੇ ਇਹਦੇ ਫਿਰ ਲਾ ਲਾਂਗੇ ਜੋੜ, ਠੀਕ ਹੈ। ਤੇ ਇੱਥੋਂ ਆਪਾਂ ਮਿਣ ਲੈਣਾ ਇਸ ਤਰ੍ਹਾਂ ਤੇ ਇਹ ਜਿਹੜੀ ਆਪਣੇ ਕੋਲ ਬੁਕਰਮ ਲੈ ਲੈਣੀ ਹੈ ਤੇ ਜਿੰਨੀ ਚੌੜਾਈ ਆਪਣੀ ਇਹਦੀ ਹੈ ਤੇ ਇਸ ਤਰ੍ਹਾਂ ਰੱਖ ਕੇ ਤੇ ਨਿਸ਼ਾਨ ਲਗਾ ਲੈਣਾ, ਠੀਕ ਹੈ ਨਾ। ਤੇ ਉਨੀ ਉਨੀ ਚੌੜੀ ਆਪਾਂ ਇਹ ਕੱਟ ਕਰ ਲਾਂਗੇ ਬੁਕਰਮ ਪਹਿਲਾਂ ਤੇ ਫਿਰ ਆਪਾਂ ਉਹਦੇ ਹਿਸਾਬ ਨਾਲ ਹੀ ਵਿਚਾਲੇ ਜਿਹੜਾ ਆਪਾਂ ਜੋੜ ਪਾ ਲਾਂਗੇ। ਇੱਥੋਂ ਰੱਖ ਕੇ ਇੱਦਾਂ ਉੱਪਰ ਆਉਣੀ ਇਹ ਆਪਣੇ ਗਲਾਈ ਇਹਦੀ ਇੱਥੇ ਕਰਕੇ ਆਪਾਂ ਤੁਹਾਨੂੰ ਦੱਸਾਂਗੇ। ਤੇ ਇਸ ਤਰ੍ਹਾਂ ਰੱਖ ਲੈਣੀ ਹੈ ਤੇ ਜਿਹੜਾ ਆਪਣਾ ਕੱਟ ਲੱਗਾ ਉਹਦੇ ਹਿਸਾਬ ਨਾਲ ਆਪਾਂ ਨੇ ਇੱਥੋਂ ਅੱਧ ਤੇ ਇਹਨੂੰ ਦੂਰੀ ਕਰ ਲੈਣਾ, ਦੂਰੀ ਕਰਕੇ ਆਪਾਂ ਇਹਨੂੰ ਕੱਟ ਕਰ ਲੈਣਾ, ਠੀਕ ਹੈ। ਇੱਦਾਂ ਆਪਾਂ ਨੇ ਇਹਦੇ ਸਾਹਮਣੇ ਜਿਹੜਾ ਵਿਚਾਲੇ ਉਹ ਜੋੜ ਪੈ ਜਾਊਗਾ, ਠੀਕ ਹੈ ਜੀ। ਤੇ ਇੱਥੋਂ ਆਪਾਂ ਇਹਦੀ ਕੱਟ ਕੇ ਮੂਹਰੋਂ ਤੇ ਇੱਥੋਂ ਉੱਪਰੋਂ ਕਰ ਲਾਂਗੇ ਗਲਾਈ। ਇਸ ਤਰੀਕੇ ਨਾਲ ਆਪਾਂ ਬੈਨ ਜਿਹੜੀ ਮੂਹਰਲੀ ਆ ਫਲੈਟ ਬੈਨ ਜਿਹੜੀ ਹੁੰਦੀ ਉਹ ਇੱਦਾਂ ਬਣਾਉਣੀ ਆਪਾਂ ਨੇ। ਗੋਲ ਗਲੇ ਤੇ ਆਪਣੀ ਬਹੁਤ ਹੀ ਸੋਹਣੀ ਬਣ ਜਾਂਦੀ ਹੈ, ਠੀਕ ਹੈ। ਇੱਦਾਂ ਆਪਣੀ ਆ ਜਾਣੀ ਇਹ ਤਿਆਰ ਹੋ ਗਈ। ਹੁਣ ਆਪਾਂ ਤੁਹਾਨੂੰ ਪ੍ਰੈਸ ਨਾਲ ਇਹਨੂੰ ਕੱਪੜੇ ਉੱਪਰ ਕਿਵੇਂ ਲਗਾਉਣਾ ਉਹ ਦਿਖਾਵਾਂਗੇ। ਤੇ ਇਹ ਆਪਣਾ ਜਿਹੜਾ ਟੌਪ ਆ ਨੀਚੇ ਤੋਂ ਸਾਰਾ ਰੈਡੀ ਹੋ ਗਿਆ ਸੀ। ਤੇ ਹੁਣ ਆਪਾਂ ਇੱਦਾਂ ਇਹਨੂੰ ਇੱਧਰਲੀ ਸਾਈਡ ਰੱਖਾਂਗੇ, ਇਹ ਆਪਣੇ ਵਿਚਾਲੇ ਰੱਖ ਕੇ ਪ੍ਰੈਸ ਨਾਲ ਇਹਨੂੰ ਪੇਸਟਿੰਗ ਵਾਲੀ ਹੁੰਦੀ ਹੈਗੀ ਬੁਕਰਮ ਤੇ ਇੱਦਾਂ ਆਪਾਂ ਨੇ ਇਹ ਲਗਾ ਲੈਣਾ ਕੱਪੜੇ ਦੇ ਉੱਪਰ। ਤੇ ਇਹ ਡਬਲ ਐਕਸਲ ਸਾਈਜ਼ ਕਰਕੇ ਆਪਾਂ ਨੂੰ ਗਲਾ ਜਿਹੜਾ ਇਹਦਾ ਵੱਡਾ ਬਣਾਉਣਾ ਪਿਆ ਜ਼ਿਆਦਾ। ਇਹ ਭਾਰੇ ਨਾਪ ਦਾ ਟੌਪ ਸਟਿਚ ਕੀਤਾ ਸੀਗਾ। ਹੁਣ ਆਪਾਂ ਇੱਦਾਂ ਰੱਖ ਕੇ ਇੱਕ ਵਾਰੀ ਮਿਣ ਲਾਂਗੇ, ਫਿਰ ਆਪਾਂ ਦੂਸਰੇ ਕੱਪੜੇ ਤੇ ਸੌਰੀ ਬੁਕਰਮ ਤੇ ਪ੍ਰੈਸ ਮਾਰਨੀ ਹੈ, ਠੀਕ ਹੈ ਜੀ। ਤੇ ਇੱਦਾਂ ਆਪਾਂ ਮਿਣ ਲੈਣੀ ਗਲੇ ਦੇ ਨਾਲ ਤੇ ਆਪਣੀ ਸੈੱਟ ਆ ਰਹੀ ਤੇ ਆਪਾਂ ਇਹਨੂੰ ਇੱਦਾਂ ਹੀ ਰੱਖ ਕੇ ਪ੍ਰੈਸ ਨਾਲ ਇੱਥੇ ਆਪਾਂ ਨਿਸ਼ਾਨ ਲਾ ਲੈਣਾ ਸੈਂਟਰ ਦਾ, ਠੀਕ ਹੈ। ਇਹ ਅੱਧ ਤੋਂ ਰੱਖ ਕੇ ਵਿਚਾਲੇ ਟੱਕ ਆ ਜਿਹੜਾ ਉੱਥੋਂ ਰੱਖ ਕੇ ਵੀ ਆਪਾਂ ਇਸ ਤਰ੍ਹਾਂ ਮਿਣ ਸਕਦੇ ਹਾਂ। ਇੱਧਰੋਂ ਰੱਖ ਕੇ ਮਿਣਨ ਲੱਗ ਜਾਣਾ ਤੇ ਅੱਧ ਤੱਕ ਆਪਾਂ ਇਸ ਤਰ੍ਹਾਂ ਮਿਣ ਲੈਣਾ ਵੀ ਆਪਣਾ ਇੱਥੇ ਪੂਰਾ ਆਉਣਾ ਚਾਹੀਦਾ, ਠੀਕ ਹੈ।
ਤੇ ਹੁਣ ਆਪਾਂ ਇਹਨੂੰ ਪ੍ਰੈਸ ਨਾਲ ਇੱਧਰਲੀ ਸਾਈਡ ਵੀ ਲਗਾ ਲਾਂਗੇ ਤੇ ਨਾਲ ਆਪਾਂ ਸਿਲਾਈ ਜੋਗਾ ਕੱਪੜਾ ਛੱਡ ਕੇ ਤੇ ਆਪਾਂ ਇਹਨੂੰ ਕੱਟ ਕਰ ਲੈਣਾ ਇੱਕ ਪੀਸ, ਤੇ ਇੱਕ ਪੀਸ ਆਪਾਂ ਇੱਧਰਲੀ ਸਾਈਡ ਰੱਖ ਕੇ ਇਹਦੇ ਉੱਪਰ ਨਿਸ਼ਾਨ ਲਗਾ ਕੇ ਦੂਸਰਾ ਪੀਸ ਵੀ ਕੱਟ ਕਰ ਲਾਂਗੇ। ਇੱਕ ਦੇ ਉੱਪਰ ਆਪਾਂ ਪੇਸਟਿੰਗ ਵਾਲੀ ਇਹ ਜਿਹੜੀ ਬੁਕਰਮ ਲਗਾ ਲਈ ਹੈ ਤੇ ਇੱਕ ਪੀਸ ਆਪਣਾ ਦੂਸਰੀ ਸਾਈਡ ਵਾਲਾ, ਦੋਨੇ ਕੱਟ ਕਰ ਲੈਣੇ ਆ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਇੱਦਾਂ ਆਪਾਂ ਨੇ ਫੋਲਡ ਕਰਕੇ ਵੀ ਇੱਧਰਲੀ ਸਾਈਡ ਤੇ ਪ੍ਰੈਸ ਨਾਲ ਆਪਾਂ ਇੱਦਾਂ ਕਰ ਲੈਣਾ। ਫਿਰ ਆਪਾਂ ਨੂੰ ਜਿਹੜੀ ਫਿਨਿਸ਼ਿੰਗ ਨਾਲ ਪੂਰੀ ਵਧੀਆ ਬੈਨ ਬਣਦੀ ਆਪਣੀ। ਇਹਨੂੰ ਆਪਾਂ ਇੱਦਾਂ ਇੱਕ ਸਾਈਡ ਜਿਹੜੀ ਬੁਕਰਮ ਵਾਲੀ ਹੈ, ਇਹਨੂੰ ਆਪਾਂ ਇੱਦਾਂ ਪ੍ਰੈਸ ਨਾਲ ਸੈੱਟ ਕਰਕੇ ਉੱਪਰ ਆਪਾਂ ਇਹਦੇ ਗਮ ਲਾ ਕੇ ਇਹਨੂੰ ਫੋਲਡ ਕਰ ਦੇਣਾ। ਇਹ ਗਲੂ ਲਾਉਣ ਨਾਲ ਆਪਾਂ ਨੂੰ ਈਜ਼ੀ ਹੋ ਜਾਂਦਾ ਥੋੜ੍ਹਾ ਜਿਹਾ ਸਿਲਾਈ ਕਰਨੀ, ਠੀਕ ਹੈ ਨਾ। ਤੇ ਇੱਧਰਲੀ ਸਾਈਡ ਫਿਰ ਇੱਦਾਂ ਰੱਖ ਕੇ ਜਿਹੜਾ ਆਪਣਾ ਕੱਪੜਾ ਇੱਕ ਦੂਸਰਾ ਕਟਿੰਗ ਕੀਤਾ, ਉਹਦੇ ਨਾਲ ਆਪਾਂ ਨਾਲ ਨਾਲ ਦੀ ਇਸ ਤਰ੍ਹਾਂ ਗਲਾਈ ਵਿੱਚ ਬੁਕਰਮ ਦੇ ਨਾਲ ਨਾਲ ਦੀ ਸਿਲਾਈ ਆਪਾਂ ਲਾ ਕੇ ਇਹਨੂੰ ਅਟੈਚ ਕਰ ਲੈਣਾ। ਨਾਲ ਹੀ ਇੱਦਾਂ ਸਾਰੀ ਸਿਲਾਈ ਲਾ ਲੈਣੀ ਆਪਾਂ। ਇੱਥੋਂ ਕਰਾਂਗੇ ਡਬਲ ਸਿਲਾਈ, ਠੀਕ ਹੈ। ਹੁਣ ਆਪਾਂ ਇਸ ਤਰ੍ਹਾਂ ਕਰਕੇ ਇੱਥੇ ਆਪਾਂ ਲਾ ਲਾਂਗੇ ਨਿਸ਼ਾਨ। ਇਸ ਨਿਸ਼ਾਨ ਤੇ ਆਪਾਂ ਨੇ ਜਿਹੜੀ ਇਹ ਸਿਲਾਈ ਲਗਾਉਣੀ ਹੈ, ਠੀਕ ਹੈ। ਜਦੋਂ ਆਪਾਂ ਜੜਨਾ, ਜਦੋਂ ਬੈਨ ਜੜਨ ਲੱਗਣੀ ਹੈ ਨਾ, ਜਿਹੜੀ ਆਪਾਂ ਨਿਸ਼ਾਨ ਲਗਾਇਆ ਇਹਦੇ ਉਰਲੀ ਸਾਈਡ ਸਿਉਣ ਆਉਣੀ ਚਾਹੀਦੀ ਹੈ, ਫਿਰ ਆਪਣੀ ਜਿਹੜੀ ਬੈਨ ਪੂਰੀ ਵਧੀਆ ਲੱਗਦੀ ਹੈ। ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਪੁੱਠੇ ਪੁੱਠੇ ਪਾਸੋਂ ਰੱਖ ਕੇ ਆਪਾਂ ਨੇ, ਹਾਂਜੀ, ਇੱਧਰ ਨੂੰ ਜੜਨਾ, ਸਿੱਧੇ ਪਾਸੇ ਆਪਣੀ ਸਿਉਣ ਆਊਗੀ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਸਾਰੀ ਸਿਲਾਈ ਇੱਦਾਂ ਹੀ ਲਾਉਣੀ ਹੈ ਤੇ ਆਪਾਂ ਕੱਪੜੇ ਨੂੰ ਖਿੱਚਣਾ ਨਹੀਂ ਬਿਲਕੁਲ ਵੀ, ਤੇ ਆਪਾਂ ਇਹਦਾ ਕੱਟ ਜਿਹੜਾ ਵਿਚਾਲੇ ਲਾਇਆ ਉਸ ਨੂੰ ਰੱਖ ਕੇ ਆਪਾਂ ਇੱਕ ਵਾਰੀ ਮਿਣ ਲੈਣਾ, ਤੇ ਜਿਹੜਾ ਕੱਪੜਾ ਮਾੜਾ ਮੋਟਾ ਘਟਦਾ ਹੋਵੇ ਉਹਨੂੰ ਆਪਾਂ ਥੋੜ੍ਹਾ ਜਿਹਾ ਖਿੱਚ ਸਕਦੇ ਹਾਂ, ਤੇ ਬਾਕੀ ਜੇ ਪੂਰਾ ਹੋਵੇ ਤਾਂ ਆਪਾਂ ਇੱਕ ਵਾਰੀ ਜ਼ਰੂਰ ਮਿਣਨਾ ਵਿਚਾਲੇ ਕੱਟ ਤੱਕ। ਤੇ ਫਿਰ ਇਸ ਤਰੀਕੇ ਨਾਲ ਆਪਾਂ ਇੱਥੋਂ ਸਿਲਾਈ ਜਿਹੜੀ ਇਹਦੀ ਮਿਣ ਲੱਗੀ ਆਪਾਂ ਪੂਰੀ ਕਰਾਂਗੇ। ਇੱਥੋਂ ਰੱਖ ਕੇ ਆਪਾਂ ਸਾਰੇ ਨੂੰ ਨਾਲ ਨਾਲ ਮਿਣ ਲੈਣਾ ਇਹਨੂੰ। ਅੱਧ ਤਿੱਕਰ ਲਗਾ ਕੇ ਹੁਣ ਆਪਾਂ ਦੂਸਰੀ ਸਾਈਡ ਤੋਂ ਸ਼ੁਰੂ ਕਰਾਂਗੇ, ਠੀਕ ਹੈ ਜੀ। ਤੇ ਇਹ ਜੇ ਆਪਾਂ ਉੱਦਾਂ ਹੀ ਲਿਆਉਣੇ ਆ ਤੇ ਕਈ ਵਾਰ ਹੈ ਨਾ ਮੂਹਰਲੀ ਸਾਈਡ ਇਹ ਵੱਧ ਜਾਂਦਾ ਤੇ ਫਿਰ ਉਹ ਮੂਹਰੋਂ ਸੈੱਟ ਕਰਨਾ ਔਖਾ ਹੁੰਦਾ। ਜੇ ਆਪਣਾ ਥੋੜ੍ਹਾ ਬਹੁਤ ਕੋਈ ਘਾਟ ਵਾਧ ਉਹ ਵਿਚਾਲੇ ਆਪਣੀ ਉੱਥੇ ਆਪਣੀ ਗਲਾਈ ਹੁੰਦੀ ਹੈ ਤੇ ਆਪਾਂ ਕੱਪੜਾ ਥੋੜ੍ਹਾ ਬਹੁਤ ਖਿੱਚ ਕੇ ਵੀ ਲਗਾ ਸਕਦੇ ਹਾਂ, ਠੀਕ ਹੈ। ਤੇ ਇੱਕ ਸਾਈਡ ਦੋਨੇ ਸਾਈਡਾਂ ਤੋਂ ਤੁਸੀਂ ਮੂਹਰੋਂ ਸ਼ੁਰੂ ਕਰਕੇ ਵਿਚਾਲੇ ਤੱਕ ਲਿਆਉਣੀ ਸਿਉਣ, ਠੀਕ ਹੈ ਜੀ। ਹੁਣ ਆਪਣੀ ਇੱਦਾਂ ਸਿਲਾਈ ਜਿਹੜੀ ਹੈ ਉਹ ਵਾਲੀ ਸਿਲਾਈ ਲਾ ਕੇ ਹੁਣ ਉੱਪਰਲੀ ਸਿਲਾਈ ਆਪਾਂ ਇੱਥੇ ਲਗਾਵਾਂਗੇ, ਠੀਕ ਹੈ। ਇਹਦੇ ਨਾਲ ਨਾਲ ਦੀ ਇਸ ਤਰ੍ਹਾਂ ਸਿਲਾਈ ਲਾਈ ਜਾਵਾਂਗੇ। ਜਿੱਥੇ ਆਪਣੀ ਸਿਉਣ ਪਹਿਲਾਂ ਲੱਗੀ ਹੈ, ਉਹ ਆਪਾਂ ਸਿਉਣ ਜਿਹੜੀ ਉੱਪਰ ਇਹ ਕੱਪੜਾ ਰੱਖ ਕੇ ਜਿਹੜੀ ਸਿਉਣ ਵਿੱਚ ਕਰ ਲੈਣੀ ਹੈ, ਠੀਕ ਹੈ। ਉਹ ਆਪਣੀ ਸਿਉਣ ਦਿਸਣੀ ਨਹੀਂ ਚਾਹੀਦੀ ਬਾਹਰ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹ ਲਗਾਉਣੀ ਹੈ। ਹੁਣ ਆਪਾਂ ਦੂਸਰੀ ਸਾਈਡ ਤੇ ਵੀ ਇੱਦਾਂ ਹੀ ਆਪਾਂ ਜਿਹੜੀ ਦੂਜੀ ਸਾਈਡ ਤੋਂ ਸ਼ੁਰੂ ਕਰਾਂਗੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਵਿੱਚ ਤੱਕ ਕਰਕੇ ਕੱਪੜਾ ਜਿਹੜਾ, ਤੇ ਜੇ ਕੋਈ ਧਾਗਾ ਬਾਹਰ ਉਹਨੂੰ ਆਪਾਂ ਅੰਦਰ ਵਿੱਚ ਕਰ ਲੈਣਾ। ਤੇ ਹੁਣ ਆਪਾਂ ਇੱਧਰਲੀ ਸਾਈਡ ਤੋਂ ਸ਼ੁਰੂ ਕਰਾਂਗੇ ਤੇ ਅੱਧ ਤੱਕ ਆਪਾਂ ਉੱਧਰਲੀ ਸਾਈਡ ਤੋਂ ਲਗਾਉਣੀ ਹੈ ਤੇ ਅੱਧ ਤੱਕ ਹੀ ਆਪਾਂ ਇੱਧਰਲੀ ਸਾਈਡ ਤੋਂ ਮੂਹਰੋਂ ਲਗਾਉਣੀ ਹੈ, ਤੇ ਫਿਰ ਆਪਣੀ ਪੂਰੀ ਫਿਨਿਸ਼ਿੰਗ ਨਾਲ ਲੱਗ ਜਾਂਦੀ ਹੈ ਇਹ। ਤੇ ਹੁਣ ਆਪਾਂ ਨੇ ਜਿਹੜੀ ਇਹ ਲੈ ਕੇ ਇਸ ਤਰ੍ਹਾਂ ਲੱਗ ਗਈ ਹੈ, ਠੀਕ ਹੈ। ਹੁਣ ਆਪਾਂ ਇੱਕ ਸਿਲਾਈ ਲਾਵਾਂਗੇ ਇਹਦੇ ਉੱਪਰਲੀ ਸਾਈਡ, ਠੀਕ ਹੈ ਜੀ। ਇੱਧਰਲੀ ਸਾਈਡ ਦੀ ਆਪਾਂ ਇੱਕ ਸਿਲਾਈ ਲਾਵਾਂਗੇ ਬਰੀਕ ਬਖੇ ਨਾਲ ਹੀ, ਨਾਲ ਨਾਲ ਕਰਕੇ। ਤੇ ਹੁਣ ਆਪਾਂ ਜਿਹੜੇ ਬੈਣ ਇਹ ਲੱਗ ਕੇ ਰੈਡੀ ਹੋ ਗਈ ਆਪਣੀ ਬਸ। ਤੇ ਇੱਦਾਂ ਆਪਾਂ ਨੇ ਜਿਹੜੀ ਫਲੈਟ ਬੈਨ ਜਿਹੜੀ ਤਿਆਰ ਕਰਨੀ, ਤੇ ਇੱਥੇ ਆਪਾਂ ਲਾਵਾਂਗੇ ਟੱਚ ਬਟਨ, ਤੇ ਇੱਥੇ ਆਪਾਂ ਕੋਈ ਦੋ ਬਟਨ ਸ਼ੋ ਵਾਲੇ ਲਾ ਸਕਦੇ ਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਜਾਂਦੇ ਜਾਂਦੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ। ਧੰਨਵਾਦ।